ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜਾ ਪਿਆਰਾ ਨਿਊ ਫੈਬਰਿਕ ਲੈ ਕੇ ਆਏ ਹਾਂ ਜੀ। ਜਿਵੇਂ ਆਪਾਂ ਕਾਟਨ, ਗਰਮੀਆਂ ਦੇ ਵਿੱਚ ਕਾਟਨ ਸ਼ਿਮਰ ਦੇ ਸੂਟ ਲੈ ਕੇ ਆਏ ਸੀ, ਹਲਕੀ ਹਲਕੀ ਸ਼ਾਈਨ ਹੁੰਦੀ ਸੀ ਸੂਟਾਂ ਤੇ, ਤੇ ਉਵੇਂ ਹੀ ਹੁਣ ਆਪਾਂ ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਲੈ ਕੇ ਆਏ। ਬਿਲਕੁਲ ਲੇਟੈਸਟ ਫੈਬਰਿਕ ਹੈ, ਹਲਕੀ ਹਲਕੀ ਸ਼ਾਈਨ ਹੋਊਗੀ ਫੈਬਰਿਕ ਦੇ ਵਿੱਚ, ਪਰ ਉਹ ਅੰਦਰ ਕੋਈ ਤੰਦ ਫੀਲ ਨਹੀਂ ਹੁੰਦੀ। ਹੋਣਗੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ, ਪਸ਼ਮੀਨਾ ਸ਼ਿਮਰ ਫੈਬਰਿਕ ਦਾ ਨਾਂ ਹੈ ਤੇ ਰੀਵਾ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ, ਮੈਚਿੰਗ ਸੂਟ ਹੋਣਗੇ। ਤੇ ਪ੍ਰਾਈਸ ਰਹਿਣਾ ਅੱਜ ਦੇ ਸੂਟਾਂ ਦਾ ਪੰਦਰਾਂ ਸੌ। ਜਿਹੜੇ ਕਾਟਨ ਪਸ਼ਮੀਨਾ ਸ਼ਿਮਰ ਦੇ ਵਿੱਚ ਮੈਂ ਸੂਟ ਦਿਖਾਉਣੇ ਆ, ਮੈਚਿੰਗ ਸੂਟ ਰੀਵਾ ਬ੍ਰਾਂਡ ਦੇ, ਪੰਦਰਾਂ ਸੌ ਪ੍ਰਾਈਸ ਰਹਿਣਾ ਹਰੇਕ ਸੂਟ ਦਾ। ਤੇ ਲਾਸਟ ਦੇ ਵਿੱਚ ਜਿਵੇਂ ਮੈਂ ਵੈਲਵਟ ਦੇ ਤਿੰਨ ਚਾਰ ਸੂਟ ਤੁਹਾਨੂੰ ਦਿਖਾਣੇ ਆ, ਉਹਨਾਂ ਦੇ ਪ੍ਰਾਈਸ ਮੈਂ ਨਾਲ ਦੀ ਨਾਲ ਦੱਸ ਦੇਣੇ ਆ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅੱਜ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ, ਨੌ, ਸਵਾ ਨੌ, ਸਾਢੇ ਨੌ, ਇਸ ਟਾਈਮ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਜੇ ਮੇਰੀ ਵੀਡੀਓ ਨੂੰ ਤੁਸੀਂ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਜੋ ਜੋ ਮਾਰਕੀਟ ਦੇ ਵਿੱਚ ਨਵਾਂ ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰ ਬੈਠੇ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਇਸ ਟਾਈਮ 'ਚ ਜਦ ਮਰਜ਼ੀ ਆ ਕੇ ਤੁਸੀਂ ਸੂਟ ਪਰਚੇਜ਼ ਕਰ ਸਕਦੇ ਹੋ। ਤੇ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰੀਵਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ, ਸਾਰੇ ਰੀਵਾ ਬ੍ਰਾਂਡ ਦੇ ਹੋਣਗੇ, ਵਿਦਆਊਟ ਦੁਪੱਟਾ ਸੂਟ। ਇਹ ਫੈਬਰਿਕ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਇਹ ਹੈ ਪਿਓਰ ਪਸ਼ਮੀਨੇ ਦਾ ਸੂਟ ਹੈ, ਬਿਲਕੁਲ ਪਿਓਰ ਪਸ਼ਮੀਨੇ ਦਾ, ਤੇ ਇਸ ਤੇ ਹਲਕੀ ਹਲਕੀ ਤੁਹਾਨੂੰ ਸ਼ਾਈਨ ਦਿਖ ਰਹੀ ਹੋਣੀ। ਬਹੁਤ ਸੋਹਣਾ ਪ੍ਰਿੰਟ ਹੈ ਤੇ ਅੰਦਰ ਕੋਈ ਫੀਲ ਨਹੀਂ ਹੁੰਦਾ, ਕੋਈ ਤੰਦ ਨਹੀਂ ਫੀਲ ਹੁੰਦਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਗ੍ਰੇਸ ਦੇ ਅਕੋਰਡਿੰਗ ਤੁਸੀਂ ਲਾਈਨਿੰਗ ਲਵਾਉਣੀ ਹੈ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਹਲਕੀ ਫੁਲਕੀ ਲਾਈਨਿੰਗ ਤੁਸੀਂ ਲਵਾਉਣੀ ਹੈ, ਉਹ ਆਪਣੇ ਚੁਆਇਸ ਦੇ ਅਕੋਰਡਿੰਗ, ਵੈਸੇ ਲੋੜ ਨਹੀਂ ਹੈਗੀ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਗ੍ਰੇ ਕਲਰ ਹੈ ਸੂਟ ਦਾ, ਬਹੁਤ ਸੋਹਣਾ ਪ੍ਰਿੰਟ। ਇਹ ਤਾਂ ਆ ਗਈ ਸ਼ਰਟ, ਢਾਈ ਮੀਟਰ ਦੀ ਸ਼ਰਟ ਹੋਣੀ ਹੈ ਤੇ ਨਾਲ ਮੈਚਿੰਗ ਬਾਟਮ। ਇਹ ਬਾਟਮ ਹੈ ਜੀ, ਨਾਲ ਨਾਲ ਸੈਲਫ ਦੇ ਵਿੱਚ bottom, same print, day night ਵਾਲਾ ਪ੍ਰਿੰਟ ਕਹਿੰਦੇ ਆ ਆਪਾਂ ਇਹਨੂੰ ਵੀ। ਇਹ ਸ਼ਰਟ ਦਾ ਪ੍ਰਿੰਟ ਆ ਜਾਣਾ, ਇਹ ਬਾਟਮ ਦਾ। ਸ਼ਰਟ ਤੇ ਬੜੀ ਸੋਹਣੀ ਸ਼ਾਈਨ ਹੈ, ਵਿਦਆਊਟ ਦੁਪੱਟਾ ਹੋਣਗੇ ਰੀਵਾ ਬ੍ਰਾਂਡ ਦੇ। ਪੰਦਰਾਂ ਸੌ ਪ੍ਰਾਈਸ ਰਹਿਣਾ ਜੀ ਅੱਜ ਦੇ ਸੂਟਾਂ ਦਾ। ਤੇ ਬੜੇ ਪਿਆਰੇ ਪਿਆਰੇ ਕਲਰ, ਲੇਟੈਸਟ ਫੈਬਰਿਕ। ਇਹਨਾਂ ਦੇ ਬਾਟਮ ਤੇ ਵੀ ਹਲਕਾ ਫੁਲਕਾ ਕੋਈ ਵਰਕ ਕਰਾ ਕੇ ਵਧੀਆ ਆਪਾਂ ਕਿਸੇ ਛੋਟੇ ਮੋਟੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹਾਂ। ਜਿਵੇਂ ਕੋਈ ਵਧੀਆ ਆਪਣੇ ਕੋਈ ਜਿਵੇਂ ਛੋਟੇ ਫੰਕਸ਼ਨ ਆਪਾਂ ਵਿਆਹ ਤੋਂ ਪਹਿਲਾਂ ਕਰਦੇ ਆ, ਉਹਨਾਂ ਦੇ ਵਿੱਚ ਵੀ, ਕਿਉਂਕਿ ਇਹਨਾਂ 'ਚ ਹਲਕੀ ਜਿਹੜੀ ਸ਼ਾਈਨ ਹੈ, ਇਹਦੇ ਨਾਲ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਸੂਟ।
ਪੰਦਰਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ। ਹੁਣ ਇਹਨਾਂ ਦੇ ਪ੍ਰਿੰਟ ਦਿਖਾਨੀ ਆ ਮੈਂ ਤੁਹਾਨੂੰ, ਬੜੇ ਸੋਹਣੇ ਸੋਹਣੇ ਪ੍ਰਿੰਟ ਦੇ ਨਾਲ ਸਾਰੇ ਮੈਚਿੰਗ ਸੂਟ ਤੇ ਰੀਵਾ ਬ੍ਰਾਂਡ ਦੇ ਸੂਟ ਹੈ। ਨੈਕਸਟ ਆ ਗਿਆ, ਦੇਖੋ, ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਹੈ ਸੂਟ। ਪਸ਼ਮੀਨਾ ਸ਼ਿਮਰ, ਬਿਲਕੁਲ New Febric ਰੀਵਾ ਬ੍ਰਾਂਡ ਦਾ ਤੇ ਨਾਲ ਮੈਚਿੰਗ ਦੇ ਵਿੱਚ ਸੈਲਫ ਦੇ ਵਿੱਚ ਬਾਟਮਸ ਹੋਣਗੀਆਂ। ਨਾਲ ਜਿਹੜੀ ਬਾਟਮ ਹੈ ਉਹ ਪਸ਼ਮੀਨੇ ਦੀ ਬਿਲਕੁਲ ਪਲੇਨ ਦੇ ਵਿੱਚ ਹੈ, ਸੈਲਫ ਦੇ ਵਿੱਚ ਸ਼ਾਈਨ ਨਹੀਂ ਹੈਗੀ ਤੇ ਕੱਲੀ ਸ਼ਰਟ ਦੇ ਵਿੱਚ ਸ਼ਾਈਨ ਹੈ ਜੀ। ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਅੱਜ ਦੇ, ਬਿਲਕੁਲ ਨਵਾਂ ਫੈਬਰਿਕ, ਪੰਦਰਾਂ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਾ ਵਿਦਆਊਟ ਦੁਪੱਟਾ। ਬਿਲਕੁਲ ਵੀ ਇਹ ਸ਼ਾਈਨ ਵੈਸੇ ਬਿਲਕੁਲ ਵੀ ਫੀਲ ਨਹੀਂ ਹੋਣੀ ਹੈਗੀ ਵੀ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਦੇ ਵਿੱਚ ਆਪਾਂ ਨੂੰ। ਇਹ ਦੇਖੋ, ਬੜਾ ਪਿਆਰਾ ਕਲਰ, ਵਾਈਨ ਕਲਰ ਹੈ, ਬਹੁਤ ਸੋਹਣੀ ਸ਼ਾਈਨ ਸੂਟਾਂ ਦੇ ਵਿੱਚ ਤੇ ਨਾਲ ਮੈਚਿੰਗ ਬਾਟਮਸ ਹੈ ਜੀ ਹਰੇਕ ਸੂਟ ਦੇ ਨਾਲ ਪਿਓਰ ਪਸ਼ਮੀਨੇ ਦੀ। ਇਹ ਦੇਖੋ, ਬੜੀ ਸੋਹਣੀ ਸੈਲਫ ਦੇ ਵਿੱਚ ਬਾਟਮ, ਇਹ ਸ਼ਰਟ ਆ ਗਈ। ਪੰਦਰਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਪਸ਼ਮੀਨਾ ਸ਼ਿਮਰ ਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਤੇ ਨੈਕਸਟ ਹੈਗਾ ਬੜਾ ਸੋਹਣਾ ਪ੍ਰਿੰਟ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ, ਸੋਹਣਾ ਪ੍ਰਿੰਟ ਹੈ। ਤੇ ਇਹ ਆ ਗਈ ਇਸ ਦੀ ਬਾਟਮ, ਇਹ ਬਾਟਮ ਹੈ, ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ ਸਰਦਾਰੀ। ਦੇਖੋ, ਜੇਕਰ ਮੰਮੀਆਂ ਨੇ ਸਵਾਉਣਾ ਹੁੰਦਾ ਸੂਟ, ਇਹ ਸੂਟ ਬਹੁਤ ਪਿਆਰਾ ਲੱਗਣਾ ਬਣ ਕੇ ਮੈਚਿੰਗ ਬਾਟਮਸ ਦੇ ਨਾਲ। ਪਸ਼ਮੀਨਾ ਸ਼ਿਮਰ ਦੇ ਸੂਟ ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਸਾਰੇ ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਲਾਈਟ ਕਲਰ ਲੈਣਾ, ਡਾਰਕ ਕਲਰ ਲੈਣਾ, ਉਹ ਤੁਹਾਡੀ ਚੋਇਸ ਹੈ ਵੀ ਕਿਵੇਂ ਦਾ ਤੁਹਾਨੂੰ ਪਸੰਦ ਹੈ। ਇਹ ਵੀ ਪ੍ਰਿੰਟ ਬੜਾ ਪਿਆਰਾ ਹੈ, ਬਹੁਤ ਸੋਹਣਾ ਫਲਾਵਰ ਪ੍ਰਿੰਟ ਦੇ ਵਿੱਚ। ਚਾਹੇ ਇਹਨਾਂ ਨਾਲ ਦੁਪੱਟਾ ਲੈ ਲਓ, ਸ਼ਾਲ ਲੈ ਲਓ, ਉਹ ਤੁਹਾਡੀ ਆਪਣੀ ਚੋਇਸ ਹੈ। ਇਹ ਬਾਟਮ ਹੈ ਜੀ ਇਹਦੇ ਨਾਲ, ਇੱਥੇ ਤੋਂ ਤੁਸੀਂ ਇਹਦਾ ਦੇਖ ਸਕਦੇ ਹੋ। ਦੇਖੋ, ਰਸਟ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ, ਰਸਟ ਕਲਰ ਦੇ ਨਾਲ ਮੈਚਿੰਗ ਹੈ, ਪਿਆਰੇ ਸੂਟ ਤੇ ਪ੍ਰਿੰਟ ਹੀ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੋਣਗੇ। ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਇਹ ਹੈਗੀ ਇਸ ਦੀ ਬਾਟਮ ਮੈਚਿੰਗ, ਇਹ ਸ਼ਰਟ ਆ ਗਈ। ਇਹਦੇ ਵਿੱਚ ਹੈਗਾ ਆਪਣੇ ਕੋਲ ਕਲਰ ਇੱਕ ਬੜਾ ਪਿਆਰਾ ਮਹਿੰਦੀ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਮਹਿੰਦੀ ਕਲਰ।
ਪ੍ਰਿੰਟ ਸਾਰੇ ਹੀ ਸੋਹਣੇ ਆ ਅੱਜ ਦੇ, ਤੋਂ ਇੱਕ ਸੋਹਣੇ ਪ੍ਰਿੰਟ। ਨੈਕਸਟ ਆ ਗਿਆ ਥੋੜਾ ਡਾਰਕ ਕਲਰ ਦੇ ਵਿੱਚ, ਡਾਰਕ ਕਲਰ ਹੈ, ਸੋਹਣਾ ਗਾਜਰੀ ਜਿਹਾ ਕਲਰ ਹੈ। ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਹੈ, ਹਲਕੀ ਹਲਕੀ ਸ਼ਾਈਨ ਹੈ ਜੀ ਸ਼ਰਟ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਨਾਲ ਹੈਗੀ ਹੈ ਦੇਖੋ ਬੜੀ ਸੋਹਣੀ ਪਿੰਕ ਕਲਰ ਦੇ ਵਿੱਚ ਬਾਟਮ, ਇਹ ਬਾਟਮ ਹੈ ਜੀ ਮੈਚਿੰਗ, ਵਿਦਆਊਟ ਲਾਈਨਿੰਗ ਬਣ ਜਾਣੇ ਆ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਸੇਮ ਇਸੇ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੇ ਕਲਰ, ਜਿਹੜਾ ਮੈਂ ਪਿੰਕ ਕਲਰ ਤੁਹਾਨੂੰ ਦਿਖਾਇਆ, ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਗ੍ਰੇ ਕਲਰ। ਫੈਬਰਿਕ ਰੀਵਾ ਬ੍ਰਾਂਡ ਦਾ ਸੂਟ ਬਹੁਤ ਫਾਈਨ ਫੈਬਰਿਕ ਹੁੰਦਾ ਜੀ, ਕਦੇ ਵੀ ਕਿਸੇ ਵੀ ਕਿਸੇ ਵੀ ਫੈਬਰਿਕ ਦਾ ਰੀਵਾ ਬ੍ਰਾਂਡ ਦਾ ਜਿਹੜਾ ਵੀ ਹੁੰਦਾ, ਚਾਹੇ ਕਾਟਨ ਦਾ ਸੂਟ ਲਾ ਲਓ, ਪਸ਼ਮੀਨੇ ਦਾ ਸੂਟ ਲਗਾ ਲਓ, ਬਹੁਤ ਪਿਆਰੇ ਸੂਟ ਹੁੰਦੇ ਜੀ ਰੀਵਾ ਬ੍ਰਾਂਡ ਦੇ। ਨੈਕਸਟ ਆ ਗਿਆ ਪਰਪਲ ਕਲਰ। ਪ੍ਰਿੰਟ ਦੇਖੋ ਕਿੰਨਾ, ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਆ। ਇਹ ਦੇਖੋ ਪਰਪਲ ਕਲਰ ਦੇ ਵਿੱਚ ਇਹਨਾਂ ਦੇ ਹਲਕਾ ਜਿਹਾ ਤੁਸੀਂ ਬਾਟਮ ਤੇ ਕੋਈ ਡਿਜ਼ਾਈਨਿੰਗ ਕਰਵਾ ਕੇ ਬਣਵਾਉਣੇ ਆ ਤਾਂ ਵੀ ਬਣਾ ਸਕਦੇ ਹੋ। ਐਜ਼ it is suit ਐਵੇਂ ਬਣਾਉਂਗੇ, ਦੇਖੋ ਕਿੰਨਾ ਪਿਆਰਾ ਸੂਟ, ਬਹੁਤ ਸੋਹਣੇ ਸਰਦਾਰੀ ਸੂਟ ਹੈ, ਹਰ ਇੱਕ ਏਜ ਦੇ ਵਿੱਚ ਆਪਾਂ ਇਹਨਾਂ ਨੂੰ ਵੀਅਰ ਕਰ ਸਕਦੇ ਹਾਂ। ਤੇ ਫੈਬਰਿਕ ਤਾਂ ਰੀਵਾ ਬ੍ਰਾਂਡ ਦਾ ਬਿਲਕੁਲ ਨਹੀਂ ਖਰਾਬ ਹੁੰਦਾ ਜੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ, ਜਿਵੇਂ ਮਰਜ਼ੀ ਘਰੇ ਵਾਸ਼ ਕਰੋ, ਜਿਵੇਂ ਮਰਜ਼ੀ। ਨੈਕਸਟ ਆ ਗਿਆ ਬੜਾ ਸੋਹਣਾ ਫਰੋਜ਼ੀ ਕਲਰ ਪ੍ਰਿੰਟ, ਤੋਂ ਇੱਕ ਸੋਹਣੇ ਪ੍ਰਿੰਟ ਤੇ ਨਾਲ ਰਹਿਣਾ ਮੈਚਿੰਗ ਬਾਟਮ ਫਰੋਜ਼ੀ ਕਲਰ ਦੀ। ਇਹ ਦੇਖੋ ਐਵੇਂ ਆ ਜਾਣੀ ਹੈ ਜੀ ਲੁੱਕ ਇਹ ਵਾਲੇ ਸੂਟ ਦੀ। ਵਿਦਆਊਟ ਦੁਪੱਟਾ ਸੂਟ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਰਹਿਣਗੇ ਇਹ ਵਾਲੇ। ਰੀਵਾ ਬ੍ਰਾਂਡ ਦੇ ਮੈਚਿੰਗ ਸੂਟ ਪਸ਼ਮੀਨਾ ਸ਼ਿਮਰ ਦੇ ਵਿੱਚ, ਬਿਲਕੁਲ ਨਵਾਂ ਫੈਬਰਿਕ ਹੈ ਜੀ ਅੱਜ ਦਾ ਆਪਣਾ। ਰੋਜ਼ ਟਰਾਈ ਕਰੀਦਾ ਵੀ ਤੁਹਾਡੇ ਲਈ ਹਰ ਇੱਕ ਚੀਜ਼ ਆਪਾਂ ਨਵਾਂ ਫੈਬਰਿਕ, ਹਰੇਕ ਨਵਾਂ ਨਵੇਂ ਕਲਰ, ਹਰ ਇੱਕ ਚੀਜ਼ ਲਿਆਈਏ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ ਤੇ ਨਾਲ ਹੈਗੀ ਹੈ ਬਲੂ ਕਲਰ ਦੀ ਬਾਟਮ। ਇਹ ਦੇਖੋ ਬਹੁਤ ਪਿਆਰੀ ਲੁੱਕ ਹੈ ਸੂਟਾਂ ਦੀ, ਜਦੋਂ ਇਹ ਸਟਿਚ ਹੋਣਗੇ ਬਹੁਤ ਸੋਹਣੇ ਲੱਗਣਗੇ ਬਣ ਕੇ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਕਲਰ, ਜਿਵੇਂ ਮੰਮੀਆਂ ਨੂੰ ਹੁੰਦਾ ਵੀ ਸਾਨੂੰ ਤਾਂ ਬਦਾਮੀ ਰੰਗ ਦਾ ਸੂਟ, ਲਾਈਟ ਕਲਰ ਦਾ ਸੂਟ ਹੋਵੇ, ਇਹ ਥੋੜਾ ਜਿਹਾ ਏਜ ਦੇ ਅਕੋਰਡਿੰਗ ਤੁਸੀਂ ਸੋਚ ਕੇ ਲੈਣਾ, ਇਹ ਵਾਲਾ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਬਦਾਮੀ ਕਲਰ ਦਾ ਸੂਟ ਹੈ ਤੇ ਨਾਲ ਬਦਾਮੀ ਕਲਰ ਦੀ ਉਹ ਲਾਈਟ ਜੀ, ਇਹ ਦੇਖੋ ਬਾਟਮ, ਇਹ ਬਾਟਮ ਹੈ ਜੀ ਨਾਲ।
ਹਰ ਇੱਕ ਦਾ ਮੈਂ ਤਾਂ ਹੀ ਚੰਗੀ ਤਰ੍ਹਾਂ ਐਕਸਪਲੇਨ ਕਰਦੀ ਹੁੰਨੀ ਆ, ਉਨਾ ਕੁ ਸੂਟ ਲਿਆਈਦੇ ਆ ਵੀ ਚੰਗੀ ਤਰ੍ਹਾਂ ਤੁਹਾਨੂੰ ਪਤਾ ਚੱਲ ਜਾਵੇ। ਤੇ ਨੈਕਸਟ ਆ ਗਿਆ, ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ। ਇਹ ਤਾਂ ਚਾਹੇ ਦੋ ਦੋ ਤਿੰਨ ਤਿੰਨ ਸੂਟ ਵੀ ਲੈ ਲਓਗੇ ਤੁਸੀਂ ਤਾਂ ਵੀ ਸੋਹਣੇ ਲੱਗਣਗੇ। ਤੇ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈਗਾ ਤੇ ਨਾਲ ਮੈਚਿੰਗ ਬਾਟਮ ਇਹ ਹੈ ਜੀ। ਇਹਦੇ ਨਾਲ ਪਿਆਜੀ pink colour, onion pink colour ਦੀ ਬਾਟਮ। ਇਹ ਲੁੱਕ ਆਣੀ ਹੈ ਸੂਟ ਦੀ, ਪਿਆਰੇ ਸੂਟ। ਤੇ ਨੈਕਸਟ ਇਹਦੇ ਵਿੱਚ ਸੇਮ ਦੇ ਵਿੱਚ ਆ ਗਿਆ ਗ੍ਰੇ ਕਲਰ, ਸੇਮ ਇਸੇ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਹੈ। ਕਿੰਨਾ ਪਿਆਰਾ ਕੰਨੀ ਤੇ ਜਿਹੜਾ ਕਲਰ ਹੁੰਦਾ ਗ੍ਰੇ ਕਲਰ ਦੇ ਵਿੱਚ ਇਸ ਦੀ ਬਾਟਮ, ਇਹ ਬਾਟਮ ਆ ਜਾਣੀ ਹੈ। ਦੇਖੋ, ਇਹ ਲੁੱਕ ਆਣੀ ਹੈ ਸੂਟ ਦੀ ਤੇ ਪਿਆਰਾ ਕਲਰ ਕੰਬੀਨੇਸ਼ਨ, ਸੋਹਣਾ ਸੂਟ। ਤੇ ਨੈਕਸਟ ਪ੍ਰਿੰਟ ਆ ਗਿਆ, ਬੇਸ ਕਰੀਮ ਹੈ ਸੂਟ ਦਾ ਤੇ ਬੜਾ ਹੀ ਪਿਆਰਾ ਪ੍ਰਿੰਟ। ਇਹ ਆ ਜਾਣੀ ਹੈ ਇਸ ਦੀ ਬਾਟਮ। ਦੇਖੋ, ਪਰਪਲ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਵੀ, ਬਲੂ ਪਰਪਲ ਜਿਹਾ ਕਲਰ ਹੈ ਅਲੱਗ ਜਿਹਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਨੈਕਸਟ ਆ ਗਿਆ ਬੜਾ ਹੀ ਸੋਹਣਾ ਫਰੋਜ਼ੀ ਕਲਰ। ਪ੍ਰਿੰਟ ਸਾਰੇ ਕੋਈ ਛੱਡਣ ਵਾਲਾ ਨਹੀਂ ਹੈਗਾ। ਪਸ਼ਮੀਨਾ ਸ਼ਿਮਰ ਦੇ ਵਿੱਚ ਸ਼ਰਟ ਹੈ, ਪਿਓਰ ਪਸ਼ਮੀਨੇ ਦੇ ਵਿੱਚ, ਬਿਲਕੁਲ ਪਿਓਰ ਪਸ਼ਮੀਨੇ ਦੀ ਉਹ ਬਾਟਮ ਹੈ ਜੀ ਨਾਲ। ਦੇਖੋ ਕਿੰਨਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਇਹ ਸੂਟ, ਕਿੰਨੀ ਪਿਆਰੀ ਲੁੱਕ ਆ ਰਹੀ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪਰਪਲ ਮੌਵ ਜਿਹਾ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਪਰਪਲ ਮੌਵ ਕਲਰ ਦੀ ਇਸ ਦੀ ਬਾਟਮ, ਇਹ ਬਾਟਮ ਆ ਜਾਣੀ ਹੈ ਜੀ ਨਾਲ। ਇਹ ਲੁੱਕ ਆਣੀ ਹੈ ਸੂਟ ਦੀ। ਰੀਵਾ ਬ੍ਰਾਂਡ ਦੇ ਸੂਟ ਹੈ ਜੀ, ਪਸ਼ਮੀਨਾ ਸ਼ਿਮਰ ਦੇ ਵਿੱਚ, ਇੱਕ ਤੋਂ ਇੱਕ ਸੋਹਣਾ ਪ੍ਰਿੰਟ, ਸਾਰੇ ਪ੍ਰਿੰਟ ਇੱਕ ਤੋਂ ਇੱਕ ਵਧੀਆ। ਫਰੋਜ਼ੀ ਕਲਰ ਦੀ, ਗ੍ਰੇ ਫਰੋਜ਼ੀ ਜਿਹੇ ਕਲਰ ਦੀ ਇਸ ਦੀ ਬਾਟਮ। ਇਹ ਨੈਕਸਟ ਆ ਗਿਆ ਪਿਆਰਾ ਫਰੋਜ਼ੀ, ਲਾਈਟ ਫਰੋਜ਼ੀ ਜਿਹਾ ਟੋਨ ਹੈ ਜੀ ਇਹ ਵਾਲੇ ਸੂਟ ਦੀ ਵੀ। ਬਹੁਤ ਸੋਹਣਾ ਸੋਬਰ, ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ, ਤਾਂ ਤੁਸੀਂ ਇਹ ਵਾਲੇ ਸੂਟ ਲੈ ਸਕਦੇ। ਇਹ ਦੇਖੋ, ਇਹ ਲੁੱਕ ਆਣੀ ਇਸ ਸੂਟ ਦਾ। ਇਹ ਤਾਂ ਮੈਂ ਤੁਹਾਨੂੰ ਰੀਵਾ ਬ੍ਰਾਂਡ ਦੇ ਮੈਚਿੰਗ ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਦਿਖਾਏ ਆ। ਇਹਨਾਂ ਤੋਂ ਬਿਨਾਂ ਮੈਂ ਤੁਹਾਨੂੰ ਇੱਕ ਦੋ ਸੂਟ ਦਿਖਾਣੇ ਆ ਵੈਲਵਟ ਦੇ ਵਿੱਚ। ਪਿਓਰ ਵੈਲਵਟ ਦੇ ਸੂਟ ਹੈ ਜੀ, ਮੈਚਿੰਗ ਸੂਟ। ਕਾਫੀ ਮੈਸੇਜ ਆਉਂਦੇ ਸੀਗੇ, ਪਹਿਲਾਂ ਮੈਂ ਵੀਡੀਓ ਪਾਈ ਸੀਗੀ। ਇਹ ਵੈਲਵਟ ਦੀ ਉਹ ਸ਼ਰਟ ਹੈ ਜੀ ਢਾਈ ਮੀਟਰ ਦੀ ਤੇ ਨਾਲ ਵੈਲਵਟ ਦੀ ਉਹ ਬਾਟਮ ਰਹਿਣੀ ਹੈ। ਪਿਓਰ ਵੈਲਵਟ ਹੈਗੀ ਹੈ ਇਹ। ਬੜਾ ਪਿਆਰਾ ਗਾਜਰੀ ਜਿਹਾ ਕਲਰ ਹੈ ਅਲੱਗ ਜਿਹੀ। ਇਹ ਸ਼ਰਟ ਆ ਗਈ, ਇਸ ਦੇ ਨਾਲ ਵੈਲਵਟ ਦੀ ਉਹ ਮੈਚਿੰਗ ਬਾਟਮ। ਵਿਦਆਊਟ ਦੁਪੱਟਾ ਸੂਟ ਹੋਣਗੇ ਸੋਲਾਂ ਸੌ ਪ੍ਰਾਈਸ ਦੇ ਨਾਲ, ਸੋਲਾਂ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਇਹ ਦੇਖੋ, ਬਹੁਤ ਪਿਆਰੇ ਆ ਇਹ ਪਿਓਰ ਵੈਲਵਟ ਦੇ ਵਿੱਚ। ਇਹਨਾਂ ਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਪ੍ਰਿੰਟ ਦੇ ਵਿੱਚ, ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਤਾਂ ਹੈਗਾ ਫਰੋਜ਼ੀ ਕਲਰ, ਜਿਹੜਾ ਸੇਮ ਪ੍ਰਿੰਟ ਮੈਂ ਤੁਹਾਨੂੰ ਇਹ ਗਾਜਰੀ ਪਿੰਕ ਦਿਖਾਇਆ, ਇਹਦੇ ਵਿੱਚ ਹੈਗਾ ਬੜਾ ਪਿਆਰਾ ਮੋਰ ਪੰਖੀ ਫਰੋਜ਼ੀ ਕਲਰ ਹੈ। ਮੋਰ ਪੰਖੀ ਫਰੋਜ਼ੀ ਕਲਰ, ਕਲਰ ਦੇਖੋ ਕਿੰਨਾ ਪਿਆਰਾ ਹੈ। ਪਿਓਰ ਵੈਲਵਟ ਦੇ ਵਿੱਚ ਸ਼ਰਟ ਤੇ ਪਿਓਰ ਵੈਲਵਟ ਦੇ ਵਿੱਚ ਹੀ ਮੈਚਿੰਗ ਬਾਟਮ ਦੇ ਨਾਲ। ਇਹ ਬਾਟਮ ਹੈ ਜੀ। ਨਾਲ ਦੁਪੱਟਾ ਤੁਹਾਡੀ ਚੋਇਸ ਹੈ, ਆਪਣੇ ਹਿਸਾਬ ਨਾਲ ਤੁਸੀਂ ਜਿਹੜੇ ਮਰਜ਼ੀ ਫੈਬਰਿਕ ਦਾ ਆਪਾਂ ਦੁਪੱਟਾ ਲੈ ਸਕਦੇ ਹਾਂ। ਮੈਚਿੰਗ ਸੂਟ ਹੈ ਸੋਲਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਪ੍ਰਿੰਟ, ਹਲਕਾ ਜਿਹਾ ਹੀ ਪ੍ਰਿੰਟ ਦਾ ਫਰਕ ਹੈ ਜੀ। ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਪੂਰੀ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ। ਵਾਈਨ ਜਿਹਾ ਕਲਰ ਹੈ ਇਹਦਾ ਸੂਟ ਦਾ ਅਲੱਗ ਜਿਹਾ ਹੀ। ਇਹ ਬਾਟਮ ਤੋਂ ਪਤਾ ਚੱਲ ਜਾਣਾ ਤੁਹਾਨੂੰ ਸ਼ੇਡ। ਠੀਕ ਆ, ਇਹ ਸੋਲਾਂ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਤੋਂ ਥੋੜਾ ਜਿਹਾ ਡਾਰਕ ਗ੍ਰੇ ਜਿਹੀ ਟੋਨ ਆ ਰਹੀ ਹੈ। ਵੈਸੇ ਤਾਂ ਬਲੈਕ ਹੈ ਸੂਟ, ਹਲਕਾ ਜਿਹਾ। ਹੁਣ ਅੱਜ ਥੋੜੀ ਜਿਹੀ ਵੀਡੀਓ ਲਈ ਅਸੀਂ ਲੇਟ ਆ। ਬਲੈਕ ਕਲਰ ਦੇ ਵਿੱਚ ਇਹ ਦੋ ਪ੍ਰਿੰਟ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਦਿਖਾਏ ਆ, ਸੇਮ ਪ੍ਰਿੰਟ, ਦੋ ਕਲਰ, ਫਰੋਜ਼ੀ ਤੇ ਗਾਜਰੀ ਕਲਰ ਦਿਖਾਏ ਸੀਗੇ, ਤੇ ਇਹ ਵਾਲਾ ਵਾਈਨ ਕਲਰ ਤੇ ਬਲੈਕ ਕਲਰ, ਇਹ ਸੇਮ ਪ੍ਰਿੰਟ ਦੇ ਵਿੱਚ ਹੈ। ਹਲਕੀ ਬਰੀਕ ਸੈਲਫ ਦੇ ਵਿੱਚ, ਬਰੀਕ ਬੂਟੀ ਦੇ ਵਿੱਚ ਬਾਟਮ ਹੈ ਜੀ ਨਾਲ ਪਿਓਰ ਵੈਲਵਟ ਦੀ। ਸੋਲਾਂ ਸੌ ਪ੍ਰਾਈਸ ਹੈ। ਚਾਰ ਸੂਟ ਮੈਂ ਤੁਹਾਨੂੰ ਵੈਲਵਟ ਦੇ ਦਿਖਾਏ ਹੈ, ਸੋਲਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ ਜੀ ਇਹ ਵਾਲੇ ਸੂਟ ਵਿਦਆਊਟ ਦੁਪੱਟਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.